ਉਸ ਤਰ੍ਹਾਂ ਦਾ ਰੱਖ। ਬੈਠ ਜਾਓ, ਬੈਠ ਜਾਓ, ਫਿਰ ਪਿੱਛੇ ਨਜ਼ਰ ਨਹੀਂ ਆਉਂਦਾ। ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸ਼ਹੀਦਾਂ ਦੀ ਧਰਤੀ, ਅਦੁੱਤੀਆਂ ਲਾਮਿਸਾਲ ਕੁਰਬਾਨੀਆਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਸਾਡੀ ਪਾਰਟੀ ਦੇ ਸਾਰੇ ਲੀਡਰ ਸਾਹਿਬਾਨ, ਸਾਡੇ MLA ਸਾਹਿਬਾਨ, ਸਾਡੇ ਹੋਰ ਪਾਰਟੀ ਦੇ ਵਰਕਰ ਸਾਹਿਬਾਨ, ਮੀਡੀਆ ਤੋਂ ਆਏ ਸਾਡੇ ਸੱਜਣ, ਸਭ ਤੋਂ ਪਹਿਲਾਂ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਜੋ ਆ ਗੜੇਮਾਰੀ ਹੋਈ ਹੈ, ਮੈਂ ਪਤਾ ਕਰਨ ਲੱਗਿਆ ਕਿੱਥੇ ਕਿੱਥੇ ਗੜੇਮਾਰੀ ਹੋਈ ਹੈ। ਪੰਜਾਬ ਸੰਗਰੂਰ 'ਚ ਵੀ ਮੀਂਹ ਪਿਆ। ਇਹ ਬਹੁਤ ਸਾਡੇ ਲਈ ਕੋਈ ਫਾਇਦੇਮੰਦ ਮੀਂਹ ਨਹੀਂ ਹੈਗਾ, ਕਿਉਂਕਿ ਫਸਲਾਂ ਪੱਕੀਆਂ ਪਈਆਂ ਨੇ ਤੇ ਪੱਕੀਆਂ ਫਸਲਾਂ ਤੇ ਗੜੇ ਪੈ ਜਾਣ ਤਾਂ ਕਬੀਲਦਾਰੀਆਂ ਲੀਹ ਤੋਂ ਲਹਿ ਜਾਂਦੀਆਂ ਨੇ। ਪਰ ਮੈਂ ਬਤੌਰ ਮੁੱਖ ਮੰਤਰੀ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਇੱਕ ਦਾਣੇ ਦਾ ਵੀ ਇਹ ਨੁਕਸਾਨ ਹੋਊਗਾ, ਅਸੀਂ ਉਹ ਪੂਰਾ ਕਰਾਂਗੇ, ਪੰਜਾਬ ਸਰਕਾਰ ਵੱਲੋਂ ਪੂਰਾ ਕੀਤਾ ਜਾਊਗਾ, ਕਿਉਂਕਿ ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਤੇ ਕੋਈ ਜ਼ੋਰ ਨਹੀਂ, ਕੁਦਰਤ ਬਲਹਾਰੀ ਹੈ। ਪਰ ਅੱਜ ਇੱਕ ਗੱਲ ਤੁਸੀਂ ਵੀ ਸਾਬਤ ਕਰਤੀ ਤੇ ਤੁਸੀਂ ਮੇਰੇ ਬਾਰੇ ਵੀ ਸੋਚਦੇ ਹੋਵੋਗੇ ਕਿ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਝੱਖੜ ਆਵੇ, ਤੂਫਾਨ ਆਵੇ, ਭਗਵੰਤ ਮਾਨ ਤੁਹਾਡੇ ਨਾਲ ਖੜਾ ਰਹੂਗਾ। ਕੋਈ ਹੋਰ ਹੁੰਦਾ, ਕੋਈ ਹੋਰ ਪਾਰਟੀ ਵਾਲਾ ਹੁੰਦਾ, ਉਹਨੂੰ ਸਿਕਿਉਰਿਟੀ ਵਾਲੇ ਬੁਲਟ ਪ੍ਰੂਫ ਗੱਡੀ 'ਚ ਬਿਠਾ ਕੇ ਹੁਣ ਨੂੰ ਲੈ ਜਾਂਦੇ ਵੀ ਇੱਥੇ ਖਤਰਾ ਹੈ। ਕੀ ਗੱਲ ਬਈ, ਮੈਂ ਤੁਹਾਨੂੰ ਇਦਾਂ ਤੂਫਾਨ 'ਚ ਕਿਵੇਂ ਛੱਡ ਕੇ ਚਲਾ ਜਾਊਂਗਾ? ਮੈਂ ਇੱਥੇ ਖੜੂੰਗਾ, ਮੈਂ ਤੁਹਾਡੇ ਨਾਲ ਖੜੂੰਗਾ। ਜੇ ਤੁਸੀਂ ਮੇਰੇ ਕਰਕੇ ਖੜੇ ਹੋ ਤਾਂ ਮੈਂ ਵੀ ਨਾਲ ਖੜੂੰ। ਇਹ ਥੋੜੇ ਚਿਰ ਦੀਆਂ ਹੁੰਦੀਆਂ ਵਕਤੀ ਹਨੇਰੀਆਂ, ਨਿਕਲਿਆ ਹੈ ਨਾ ਸੂਰਜ ਫੇਰ। ਸੋ ਸੱਚ ਦਾ ਸੂਰਜ ਹਮੇਸ਼ਾ ਨਿਕਲ ਆਉਂਦਾ ਹੈ। ਆ ਜਿਹੜੀਆਂ ਵਕਤੀ ਹਨੇਰੀਆਂ ਉਹ ਲੰਘ ਜਾਣਗੀਆਂ ਇਹ। ਸੋ ਵੀਰੋ, ਅੱਜ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ। ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਇਆ, ਤੁਹਾਨੂੰ ਇਹ ਕਹਿਣ ਵਾਸਤੇ ਆਇਆ ਕਿ ਪੰਜਾਬ ਨੂੰ ਫਤਿਹਗੜ੍ਹ ਸਾਹਿਬ ਚੋਂ ਪਾਰਲੀਮੈਂਟ ਦੇ ਵਿੱਚ ਆਵਾਜ਼ ਦੀ ਲੋੜ ਹੈ।
ਪੰਜਾਬ ਨੂੰ ਇਹ ਲੋੜ ਹੈ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਤੁਹਾਡਾ ਚੁਣਿਆ ਹੋਇਆ ਨੁਮਾਇੰਦਾ ਦਿੱਲੀ ਦੇ ਵਿੱਚ ਪਾਰਲੀਮੈਂਟ 'ਚ ਬੋਲੇ, ਉਹ ਕੁਰਬਾਨੀਆਂ ਬਾਰੇ ਗੱਲ ਕਰੇ, ਉਹ ਜਿਹੜੀਆਂ ਲੜਾਈਆਂ ਇਸ ਧਰਤੀ ਤੇ ਲੜੀਆਂ ਗਈਆਂ ਜ਼ੁਲਮ ਦੇ ਖਿਲਾਫ, ਉਹਨਾਂ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਪਾਰਲੀਮੈਂਟ ਦੇ ਰਿਕਾਰਡ ਤੇ ਜਾਵੇ ਕਿ ਕਿਵੇਂ 5 ਸਾਲ ਤੇ 7 ਸਾਲ ਦੀ ਉਮਰ ਦੇ ਵਿੱਚ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਹ ਲੋੜ ਹੈ, ਤਾਂ ਕਰਕੇ ਮੈਂ ਤੁਹਾਡੇ ਕੋਲੇ ਆਇਆ। ਅੱਜ ਪਹਿਲਾ ਦਿਨ ਹੈ ਪ੍ਰਚਾਰ ਦਾ, ਮੈਂ ਇਸ ਪਵਿੱਤਰ ਧਰਤੀ ਤੋਂ ਸ਼ੁਰੂ ਕਰਨ ਲੱਗਿਆ। ਅੱਜ ਕੱਲ ਅਸੀਂ ਇੰਟਰੋਡਕਸ਼ਨ ਕਰਾਈ ਸੀ, ਅੱਜ ਪਹਿਲਾ ਦਿਨ ਹੈ। ਸੋ ਵੀਰੋ, ਆ ਤੁਹਾਡਾ ਠਾਠਾ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਤੁਸੀਂ ਪੰਜਾਬ ਨੂੰ ਲੀਹ ਤੇ ਚੜਿਆ ਦੇਖ ਵੀ ਰਹੇ ਹੋ ਤੇ ਹੁਣ ਪੰਜਾਬ ਦੀ ਲੀਹ ਤੇ ਚੜੇ ਦੀ ਸਪੀਡ ਵੀ ਵਧਾਉਣਾ ਚਾਹੁੰਦੇ ਹੋ। 43,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਤੁਹਾਡੇ ਵੀ ਕਿਸੇ ਰਿਸ਼ਤੇਦਾਰੀ 'ਚ ਜਾਂ ਕਿਸੇ ਦੋਸਤ ਮਿੱਤਰ ਦੇ ਮੁੰਡੇ ਜਾਂ ਕੁੜੀ ਨੂੰ ਜ਼ਰੂਰ ਮਿਲੀ ਹੋਊਗੀ ਨੌਕਰੀ, ਤੇ ਪੈਸਾ ਇੱਕ ਨਹੀਂ ਲੱਗਿਆ ਹੋਊਗਾ, ਨਾ ਸਿਫਾਰਿਸ਼ ਲੱਗੀ ਹੋਊਗੀ। ਸਾਡੇ ਐਮਐਲਏ ਸਾਹਿਬਾਨ ਬੈਠੇ ਨੇ, ਇਹ ਸਾਡੇ ਐਮਐਲਏ ਸਾਹਿਬਾਨ ਰਾਏਕੋਟ ਤੋਂ ਐਮਐਲਏ ਨੇ, ਪਾਇਲ ਤੋਂ ਐਮਐਲਏ ਨੇ, ਸਾਡੇ ਤੁਹਾਡੇ ਇੱਥੋਂ ਸਰਹੰਦ ਤੋਂ ਐਮਐਲਏ ਨੇ, ਸਾਡੇ ਜੇ ਆਪਣਾ ਅਮਲੋਹ ਤੋਂ ਐਮਐਲਏ ਬੈਠੇ ਨੇ, ਬੱਸੀ ਪਠਾਣਾ ਵਾਲੇ ਬੈਠੇ ਐਮਐਲਏ ਬੈਠੇ ਨੇ, ਸਾਡੇ ਗੱਜਣ ਮਾਜਰਾ ਸਾਹਿਬ ਅਮਰਗੜ੍ਹ ਤੋਂ ਉਹਨਾਂ ਦੇ ਪਰਿਵਾਰ ਆਇਆ ਹੋਇਆ, ਸਾਡੇ ਨਾਲ ਹੋਰ ਬਹੁਤ ਸਾਰੇ ਲੀਡਰ ਨੇ, ਸਾਡੇ ਖੰਨੇ ਤੋਂ ਐਮਐਲਏ ਬੈਠੇ ਨੇ। ਇਹ ਕੌਣ ਨੇ? ਇਹ ਤੁਹਾਡੇ ਚੁਣੇ ਹੋਏ ਨੇ, ਇਹ ਤੁਹਾਡੇ ਚੁਣੇ ਨੇ, ਆਮ ਘਰਾਂ ਦੇ ਨੇ। ਇਸੇ ਕਰਕੇ ਇਹ ਮੀਂਹ ਹਨੇਰੀਆਂ 'ਚ ਨਾਲ ਖੜਦੇ ਆ, ਕਿਉਂਕਿ ਆਪਾਂ ਇਹੋ ਜਿਹੇ ਮੀਂਹ ਹਨੇਰੀਆਂ ਬਹੁਤ ਆਪਣੇ ਸਿਰ ਤੇ ਝੱਲੇ ਨੇ ਝੱਖੜ। ਸੋ ਇਸ ਕਰਕੇ ਮੈਂ ਤੁਹਾਨੂੰ ਫੇਰ ਇੱਕ ਵਾਰੀ ਵਿਸ਼ਵਾਸ ਦਿਵਾਉਣਾ, ਤੁਹਾਡੀਆਂ ਵੀ ਫਸਲਾਂ ਹੋਣਗੀਆਂ, ਤੁਹਾਨੂੰ ਚਿੰਤਾ ਵੀ ਹੋਊਗੀ ਕਿ ਕੀ ਹੋ ਗਿਆ ਹੋਊਗਾ, ਜਾ ਕੇ ਖੇਤ ਦੇਖਾਂਗੇ, ਕਣਕਾਂ ਵਿਛ ਗਈਆਂ ਹੋਣਗੀਆਂ ਜਾਂ ਨੁਕਸਾਨ ਹੋ ਗਿਆ ਹੋਊਗਾ, ਮੰਡੀਆਂ 'ਚ ਜਿਹੜਾ ਉਹ ਪਾਣੀ ਭਰ ਗਿਆ ਹੋਊਗਾ, ਪਰ ਕੋਈ ਗੱਲ ਨਹੀਂ, ਇਹ ਭੀੜਾਂ ਪੈਂਦੀਆਂ ਨੇ ਪੰਜਾਬ ਤੇ, ਪਹਿਲਾਂ ਹੀ ਬਹੁਤ ਭੀੜਾਂ ਪਈਆਂ ਨੇ। ਨੀਅਤ ਸਾਫ਼ ਹੋਵੇ ਫਿਰ ਪੰਜਾਬ ਜਿਹੜਾ ਉਹ ਪੂਰੇ ਮੁਲਕ ਨੂੰ ਰੋਟੀ ਖਵਾਉਣ ਵਾਲਾ ਪੰਜਾਬ ਹੈ। ਅਸੀਂ ਨੀਅਤਾਂ ਦੇ ਸਾਫ਼ ਬੰਦੇ ਹਾਂ। ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਖੜਨ ਦੀ ਪ੍ਰੇਰਣਾ ਦਿੱਤੀ ਹੈ, ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਣਾ ਦਿੱਤੀ ਹੈ। ਸੋ ਇਸ ਕਰਕੇ ਆ ਛੋਟੀਆਂ ਮੋਟੀਆਂ ਨੇਰੀਆਂ ਤੋਂ, ਝੱਖੜਾਂ ਤੋਂ ਡਰਿਆ ਨਾ ਕਰੋ। ਆ ਕਿੰਨਾ ਕੁ ਸੀ ਲੰਘ ਗਿਆ ਨਾ, ਇਹ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਇਹੋ ਜਿਹੀਆਂ ਨੇਰੀਆਂ ਜਿਹੀਆਂ ਨੇ ਛੋਟੀ ਛੋਟੀਆਂ, ਇਹ ਐਂ ਲੰਘ ਜਾਣਗੀਆਂ। ਇਨਸਾਫ ਦਾ ਦਿਨ ਨਹੀਂ ਚੜਨਾ। ਮੈਂ ਉਹਨਾਂ ਲੋਕਾਂ ਨੂੰ ਜੋ ਕਹਿੰਦੇ ਨੇ ਕਿ ਇਨਸਾਫ ਦਾ ਦਿਨ ਨਹੀਂ ਚੜਨਾ, ਮੈਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ। ਰਾਤ ਲੰਮੀ ਹੋਣ ਦਾ ਮਤਲਬ ਸੂਰਜ ਮਰ ਨਹੀਂ ਜਾਂਦਾ, ਸੂਰਜ ਨੇ ਚੜਨਾ ਹੀ ਚੜਨਾ ਹੈ। ਸੱਚ ਦਾ ਸੂਰਜ ਪੰਜਾਬ ਦੇ ਵਿੱਚ 2022 ਚ ਤੁਸੀਂ ਚੜਾਇਆ।
ਅੱਜ ਬਿਜਲੀ ਦੇ ਬਿੱਲ, ਹੱਥ ਖੜੇ ਕਰਕੇ ਦੱਸ ਦਿਓ ਕਿੰਨਿਆਂ ਕੁ ਨੂੰ ਬਿਜਲੀ ਦੇ ਬਿੱਲ ਫ੍ਰੀ ਜ਼ੀਰੋ ਆਉਂਦੇ ਨੇ? ਲਗਭਗ ਸਾਰਿਆਂ ਨੂੰ ਆਉਂਦੇ ਨੇ। ਅੱਜ ਥਰਮਲ ਪਲਾਂਟ ਖਰੀਦ ਲਿਆ ਪੰਜਾਬ ਸਰਕਾਰ ਨੇ, ਥਰਮਲ ਪਲਾਂਟ ਖਰੀਦ ਲਿਆ। ਨਹੀਂ, ਪਹਿਲਾਂ ਵਾਲੇ ਤਾਂ ਸਾਰਾ ਕੁਝ ਵੇਚ ਕੇ ਗਏ ਨੇ। ਜੇ ਖਰੀਦਦੇ ਸੀ ਤਾਂ ਆਪਦੇ ਘਰ ਵਾਸਤੇ ਖਰੀਦਦੇ ਸੀ, ਲੋਕਾਂ ਵਾਸਤੇ ਨਹੀਂ ਖਰੀਦਦੇ ਸੀ। ਤੇ ਮੈਂ ਪੰਜਾਬ ਵਾਸਤੇ ਚੀਜ਼ਾਂ ਖਰੀਦ ਕੇ ਬਣਾ ਰਿਹਾ, ਨਹਿਰਾਂ ਬਣਾਵਾਂਗੇ, ਥਰਮਲ ਪਲਾਂਟ ਖਰੀਦ ਲਏ, ਡੈਮ ਬਣਾਵਾਂਗੇ। ਸਤਿ ਸ੍ਰੀ ਅਕਾਲ। ਵੀਰੋ, ਨਹਿਰਾਂ ਦਾ ਪਾਣੀ, ਕੱਸੀਆਂ ਦਾ ਪਾਣੀ ਆਉਣ ਲੱਗ ਗਿਆ ਨਾ। ਵੀਡੀਓ ਤੁਸੀਂ ਦੇਖਿਆ ਹੋਣੀਆਂ, ਕੋਈ ਕਹਿੰਦਾ 25 ਸਾਲ ਬਾਅਦ ਸਾਡੇ ਪਿੰਡ ਪਾਣੀ ਦੇਖਿਆ ਜੀ, ਕੋਈ ਕਹਿੰਦਾ ਜੀ ਅੰਡਰਗਰਾਉਂਡ ਪਾਈਪਾਂ ਪੈ ਗਈਆਂ, 30 ਸਾਲ ਬਾਅਦ ਪਾਣੀ ਆਇਆ ਜੀ। ਇਹਨਾਂ ਨੇ ਕਦੇ ਦੇਖਿਆ ਹੀ ਨਹੀਂ ਸੀ, ਕਿਉਂਕਿ ਕਦੇ ਆਪ ਨਹਿਰਾਂ 'ਚ ਜਾਂ ਕੱਸੀਆਂ 'ਚ ਜਾਂ ਕਦੇ ਆਪ ਪਾਣੀ ਦੀ ਵਾਰੀ ਲਾਈ ਹੋਵੇ ਰਾਤ ਦੇ 12 ਵਜੇ, ਫਿਰ ਤਾਂ ਪਤਾ ਲੱਗੇ ਪਾਣੀ ਦਾ ਮੁੱਲ ਕੀ ਹੁੰਦਾ। ਇਹਨਾਂ ਨੇ ਤਾਂ ਐਸ਼ਪਰਸਤੀਆਂ ਕੀਤੀਆਂ ਨੇ ਬਸ, ਜਦੋਂ ਕੀਤੀਆਂ ਨੇ। ਬੱਸਾਂ ਵੀ ਮੇਰੀਆਂ, ਢਾਬੇ ਵੀ ਮੇਰੇ, ਰੇਤਾ ਵੀ ਮੇਰਾ, ਠੇਕੇ ਵੀ ਮੇਰੇ, ਸਭ ਕੁਝ ਆਪਣਾ। ਤੇ ਕਹਿੰਦੇ ਸੀ ਤੱਕੜੀ ਹੈ, ਉਹ ਤੱਕੜੀ ਦਾ ਬਾਬੇ ਨਾਨਕ ਦੀ ਤੱਕੜੀ ਤਾਂ ਤੇਰਾ ਤੇਰਾ ਸਭ ਕੁਝ ਤੇਰਾ ਤੋਲਦੀ ਸੀ। ਆ ਇਹਨਾਂ ਵਾਲੀ ਮੇਰਾ ਮੇਰਾ ਸਭ ਕੁਝ ਮੇਰਾ ਤੋਲੀ ਗਈ ਹੈ। ਇਹ ਉਹ ਤੱਕੜੀ ਨਹੀਂ ਹੈਗੀ। ਸੋ ਵੀਰੋ, ਇਹਨਾਂ ਨੂੰ ਦੱਸ ਦਿਓ ਇਸ ਵਾਰ ਜੋ ਮਾਹੌਲ ਚੱਲ ਰਿਹਾ ਹੈ, ਅਰਵਿੰਦ।